ਉਹ ਹਲੇ ਯਾਰ ਸਰਦਾਰ ਹੀ ਨਹੀਂ ਆਇਆ ਰੋਟੀ ਲੈ ਕੇ, ਟਾਈਮ ਤੋਂ ਬੇਟਾਈਮ ਹੋ ਗਿਆ।
ਉਹ ਕੀ ਹਾਲ ਹੈ ਪੁਰਾਣਿਆ?
ਓਏ ਆਹ ਦੇਖ ਓਏ, ਨਵੇਂ ਸਰਦਾਰ ਦੀਆਂ ਨੀ ਤੇਥੋਂ ਰੀਸਾਂ ਹੋਣੀਆਂ। ਜੱਟ ਨੇ ਆਰਡਰ ਦੇਤੇ ਵੀ ਗਵਾਂਢੀਆਂ ਦੀ ਵੱਟ ਨਾਲ 2-2 ਫੁੱਟ ਮਿੱਟੀ ਚਾੜ੍ਹ ਦੇ। ਉਹ ਨਾਲੇ ਮਾੜੀ ਮੋਟੀ ਤੂੰ ਵੀ ਬੇਸ਼ਰਮੀ ਮੰਨ ਲੈ ਓਏ।
ਕਿਉਂ?
ਆ ਤੂੰ ਵੀ ਵੱਟ ਨਾਲ 2-2 ਫੁੱਟ ਮਿੱਟੀ ਚਾੜ੍ਹ ਦੇ। ਓਏ ਅੱਜ ਤਾਂ ਤੂੰ ਮੋਟਰਸਾਈਕਲ ਤੋਂ ਉੱਤਰ ਕੇ ਆ ਗਿਆ, ਫੇਰ ਦੇਖੀਂ ਤੂੰ ਮੋਟਰਸਾਈਕਲ ਤੇ ਚੜ੍ਹ ਕੇ ਗੇੜਾ ਮਾਰਿਆ ਕਰੇਂਗਾ।
ਓਏ ਜਾਣਦਾ ਓਏ ਮੈਂ ਤੈਨੂੰ, ਮੇਰਾ ਹੁਣ ਤੱਕ ਤੇਰੇ ਨਾਲ ਹੀ ਵਾਹ ਪਿਆ ਰਿਹਾ ਹੈ। ਓਏ ਤੂੰ ਕਿਧਰੋਂ ਬਾਹਰੋਂ ਨਹੀਂ ਆਇਆ, ਹੁਣ ਤੱਕ ਮੇਰੇ ਨਾਲ ਹੀ ਰਿਹਾ ਹੈ। ਜਦੋਂ ਲੱਗ ਗਏ ਨਾ ਤੁਸੀਂ ਕੱਦੂ ਕਰਨ, ਆ ਲੈ ਕੇ ਲੰਮੇ ਜੇ ਬਾਹੇ ਵਾਲੀ ਟੁੱਟੀ ਜੀ ਕਹੀ, ਇਹਨੂੰ ਵੱਟ ਨੂੰ ਸਾਰੀ ਵੱਢ ਲੇਗਾ। ਮੋਟਰਸਾਈਕਲ ਤਾਂ ਕੀ, ਟਟੀਰੀ ਵੀ ਨਹੀਂ ਤੁਰਨ ਜੋਗੀ ਛੱਡਣੀ ਤੈਂ। ਓ ਟਿੰਬਰੀ, ਚਾਹ ਨਾਲ ਗਜਰੇਲਾ ਖਾ ਲੈ ਓਏ।
ਆਹ ਦੇਖ ਓਏ, ਨਹੀਂ ਰੀਸਾਂ ਹੋਣੀਆਂ ਤੇਥੋਂ ਨਵੇਂ ਸਰਦਾਰ ਦੀਆਂ। ਜੱਟ ਚਾਹ ਨਾਲ ਗਜਰੇਲਾ ਦਿੰਦੇ ਨੇ। ਆ ਜਾ, ਤੂੰ ਵੀ ਖਾ ਲੈ। ਉਹ ਇੱਕ ਤੁਸੀਂ ਸੀ, ਦੁੱਧ ਨਹੀਂ ਨਾਲ ਤਾਂ ਕੀ ਦੇਣੀ ਸੀ ਰੋਟੀ? ਦੇ ਕੇ ਦੋ ਸੁੱਕੀਆਂ ਜੀਆਂ ਰੋਟੀਆਂ, ਉੱਤੇ ਧਰ ਕੇ ਲਾਲ ਮਿਰਚ ਦਾ ਪਾਊਡਰ, ਭੁੱਕ ਕੇ ਮਾੜਾ ਜਿਹਾ ਨੂਣ, ਕਹਿ ਦਿੰਦੇ, ਥੋੜ੍ਹਾ ਜਿਹਾ ਪਾਣੀ ਪਾ ਲੈ, ਲੈ ਬਣ ਗਿਆ ਸ਼ਾਹੀ ਖਾਣਾ ਤੇਰਾ ਤਾਂ। ਉਹ ਇੱਕ ਤੁਹਾਡਾ ਬੁੜ੍ਹਾ ਜਿਹਾ ਕਹਿ ਦਿੰਦਾ, ਸ਼ੇਰਾ, ਰੋਟੀ ਨਾ ਕਿਤੇ ਵੱਧ ਖਾ ਜੀਂ, ਲੈ ਮੈਂ ਪਿਆਉਣਾ ਤੈਨੂੰ ਖੱਟੀ ਲੱਸੀ ਨੂਣ ਪਾ ਕੇ। ਓਏ ਇਹਦੇ ਨਾਲ ਲੀਵਰ ਨੀ ਫੈਟੀ ਹੁੰਦਾ।
ਉਹ ਪੁਰਾਣੇ ਬੁੜ੍ਹਿਆਂ ਦੇ ਤੱਤ ਕੱਢੇ ਹੋਏ ਨੇ। ਖੱਟੀ ਲੱਸੀ ਤਾਂ ਲੀਵਰ ਵਾਸਤੇ 100 ਗੁਣੇ ਚੰਗੀ ਐ।
ਉਹ ਸੋਡੇ ਨਾਲ ਮੈਂ ਨੌਕਰੀ ਨਹੀਂ ਕਰੀ ਭਰਾਵਾ, ਮੈਂ ਤਾਂ ਜੇਲ੍ਹ ਹੀ ਕੱਟੀ ਆ ਹੁਣ ਤੱਕ।
ਤੂੰ ਐਂ ਕਰੀਂ, ਮੂਹਰੇ ਜੇ ਹੋ ਕੇ ਫੜਾ ਜੀਂ। ਓਏ ਆ ਗਿਆ, ਹੱਥ ਧੋ ਲੈ ਪਹਿਲਾਂ।
ਹਾਂਜੀ, ਆ ਗਿਆ। ਉਹ ਹੱਥ ਧਵਾਉਣ ਨੂੰ ਕੀ ਹੁੰਦਾ ਜੀ? ਉਹ ਸ਼ੇਰਾਂ ਦੇ ਹੱਥ ਕਿਹਨੇ ਧੋਤੇ ਨੇ? ਉਹ ਨਾਲੇ ਇੰਨਾ ਕੁ ਪਾਣੀ ਤਾਂ ਸਾਡੇ ਮੰਗਰ ਹੀ ਹੁੰਦਾ।
ਉਹ ਲਿਆਓ ਜੀ ਰੋਟੀ, ਖੁੱਡਾ ਰੜਿਆ ਪਿਆ ਹੈ।
ਤੂੰ ਮੂਹਰੇ ਜਿਹਾ ਹੋ ਜਾਗਾ ਨੀ, ਮਗਰੀ ਮਗਰ ਫਿਰਦੀ ਐ। ਚੱਲ ਮੈਂ ਕਹਿ ਦਿੰਨਾ, ਲੈ ਰੋਟੀ ਤਾਂ ਰੋਜ਼ ਹੀ ਖਾਨਾ, ਅੱਜ ਗਜਰੇਲਾ ਖਾ ਤੂੰ।
ਗੁੱਸਾ ਤਾਂ ਨਹੀਂ ਕਰਦੇ ਜੀ? ਤੁਹਾਨੂੰ ਇੱਕ ਗੱਲ ਕਹਾਂ?
ਨਾ, ਕੋਈ ਗੁੱਸਾ ਨਹੀਂ ਕਰਦੇ। ਲੈ ਨੀ, ਹੁਣ ਤਾਂ ਮੈਂ ਕਹਿ ਵੀ ਦਿੱਤਾ, ਲੈ ਤੂੰ ਹੀ ਫੜਾ ਦੇ।
ਨਾ ਰੋਟੀ ਉਦੋਂ ਲਿਆ ਕੇ ਦਊਂਗੀ ਜੀ, ਜਦੋਂ ਪਿੱਛੋਂ ਦੀ ਗਾਜਰ ਪਾਕ ਆਉਣ ਲੱਗ ਗਿਆ।
ਉਹ ਫੜਾ ਤਾਂ ਜਾਂਦੀ, ਐਂ ਛਿੱਟ ਗਈ।